ਸਤਿ ਸ਼੍ਰੀ ਅਕਾਲ ਜੀ, ਖਬਰ ਪੜਤਾਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਨਦੀਪ ਸਿੰਘ ਜੀ, ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਫਾਂਸੀ ਦੇ ਲਈ ਅੜੇ ਹੋਏ ਨੇ। ਐਸਜੀਪੀਸੀ ਦੇ ਵਫਦ ਨੇ ਅੱਜ ਪਟਿਆਲਾ ਜੇਲ੍ਹ ਦੇ ਵਿੱਚ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਖਬਰਾਂ ਇਹ ਸਾਹਮਣੇ ਆਈਆਂ ਨੇ ਕਿ ਉਹ ਫਾਂਸੀ ਦੇ ਲਈ ਅੜੇ ਹੋਏ ਨੇ ਤੇ ਕੱਲ ਨੂੰ ਸੁਣਵਾਈ ਆ ਉਹਨਾਂ ਦੇ ਕੇਸ ਦੇ ਵਿੱਚ, ਕੀ ਹੋ ਸਕਦਾ?
ਦੇਖੋ, ਬਲਵੰਤ ਸਿੰਘ ਰਾਜੋਆਣਾ ਲਗਾਤਾਰ ਇਸ ਗੱਲ ਦਾ ਦਬਾਅ ਬਣਾ ਰਹੇ ਨੇ ਹੁਣ ਐਸਜੀਪੀਸੀ ਤੇ ਕਿ ਤੁਸੀਂ ਜਿਹੜੀ ਮਰਸੀ ਪਟੀਸ਼ਨ ਹੈ ਉਹ ਵਾਪਸ ਲਓ। ਕੁਝ ਸਮਾਂ ਪਹਿਲਾਂ ਉਹਨਾਂ ਨੇ ਭੁੱਖ ਹੜਤਾਲ ਵੀ ਕੀਤੀ ਸੀ, ਜਦੋਂ ਹਰਜਿੰਦਰ ਸਿੰਘ ਧਾਮੀ ਉਚੇਚੇ ਤੌਰ ਤੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਉਹਨਾਂ ਨੂੰ ਮਿਲ ਕੇ ਆਏ ਸੀ ਔਰ ਐਸਜੀਪੀਸੀ ਨੇ ਆਪਣੇ ਵੱਲੋਂ ਸੰਘਰਸ਼ ਜਿਹੜਾ ਜਾਰੀ ਰੱਖਿਆ ਹੋਇਆ ਹੈ। ਐਸਜੀਪੀਸੀ ਵੱਲੋਂ ਰਹਿਮ ਦੀ ਪਟੀਸ਼ਨ ਪਾਈ ਗਈ ਸੀ 2012 ਦੇ ਵਿੱਚ। ਉਹਦੇ ਉੱਪਰ ਹਲੇ ਤੱਕ ਭਾਰਤ ਸਰਕਾਰ ਨੇ ਜਾਂ ਭਾਰਤ ਦੇ ਰਾਸ਼ਟਰਪਤੀ ਦੇ ਦਫ਼ਤਰ ਨੇ ਕਿਸੇ ਤਰ੍ਹਾਂ ਦਾ ਫੈਸਲਾ ਨਹੀਂ ਕੀਤਾ। ਸਾਡੇ ਮੁਲਕ ਦੇ ਸੰਵਿਧਾਨ ਮੁਤਾਬਕ, ਕਾਨੂੰਨ ਮੁਤਾਬਕ ਅਗਰ ਕਿਸੇ ਵੀ ਵਿਅਕਤੀ ਨੂੰ ਫਾਂਸੀ ਦੀ ਸਜ਼ਾ ਹੁੰਦੀ ਹੈ ਸੁਪਰੀਮ ਕੋਰਟ ਤੋਂ ਜਾਂ ਕਿਸੇ ਵੀ ਅਦਾਲਤ ਤੋਂ, ਉਹ ਵਿਅਕਤੀ ਰਹਿਮ ਦੀ ਪਟੀਸ਼ਨ ਅਪੀਲ ਰਾਸ਼ਟਰਪਤੀ ਕੋਲੇ ਦਾਖਲ ਕਰ ਸਕਦਾ ਹੈ ਔਰ ਅਗਰ ਰਾਸ਼ਟਰਪਤੀ ਉਸ ਅਪੀਲ ਨੂੰ ਪ੍ਰਵਾਨ ਕਰ ਲੇ, ਉਸ ਦਰਖਾਸਤ ਨੂੰ ਪ੍ਰਵਾਨ ਕਰ ਲੇ ਰਾਸ਼ਟਰਪਤੀ ਦਾ ਦਫ਼ਤਰ, ਉਸੇ ਵੇਲੇ ਜਿਹੜੀ ਉਹ ਫਾਂਸੀ ਦੀ ਸਜ਼ਾ ਹੈ ਉਹ ਨਹੀਂ ਦਿੱਤੀ ਜਾ ਸਕਦੀ ਤੇ ਉਹਦੇ ਤੇ ਇੱਕ ਤਰ੍ਹਾਂ ਨਾਲ ਸਟੇ ਲੱਗ ਜਾਂਦਾ ਹੈ, ਜੋ ਸਥਿਤੀ ਹੈ ਉਵੇਂ ਬਣੀ ਰਹਿੰਦੀ ਹੈ। ਸੋ 2012 ਦੇ ਵਿੱਚ ਸੁਪਰੀਮ ਕੋਰਟ ਦੇ ਹੁਕਮਾਂ ਤੋਂ ਬਾਅਦ ਜਦੋਂ ਫਾਂਸੀ ਦੀ ਸਜ਼ਾ ਹੋਈ ਸੀ ਬਲਵੰਤ ਸਿੰਘ ਰਾਜੋਆਣਾ ਨੂੰ, ਤੇ 2012 ਚ ਇੱਕ ਵਾਰੀ ਤਿਆਰੀ ਹੋਈ ਸੀ ਮਾਰਚ ਦੇ ਅਖੀਰਲੇ ਦਿਨਾਂ ਦੇ ਵਿੱਚ 2012 ਦੇ ਵਿੱਚ ਫਾਂਸੀ ਦਿੱਤੇ ਜਾਣ ਦੀ। ਉਦੋਂ ਬਹੁਤ ਵੱਡਾ ਸਿੱਖ ਜਥੇਬੰਦੀਆਂ 'ਚ ਵਿਰੋਧ ਹੋਇਆ। Punjab ਦੇ ਵਿੱਚ ਉਚੇਚੇ ਤੌਰ ਤੇ Punjab ਭਰ 'ਚ ਬਹੁ ਗਿਣਤੀ ਘਰਾਂ ਦੇ ਵਿੱਚ ਕੇਸਰੀ ਝੰਡੇ ਲਾਏ ਗਏ ਇਸ ਮੰਗ ਨੂੰ ਲੈ ਕੇ ਕਿ ਫਾਂਸੀ ਨਹੀਂ ਦਿੱਤੀ ਜਾਣੀ ਚਾਹੀਦੀ। ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ, sukhbir singh badal ਔਰ ਪ੍ਰਕਾਸ਼ ਸਿੰਘ ਬਾਦਲ ਐਸਜੀਪੀਸੀ ਨੂੰ ਬੈਕ ਕੀਤਾ ਇਹਨਾਂ ਨੇ, ਐਸਜੀਪੀਸੀ ਨੇ ਪਟੀਸ਼ਨ ਲੈ ਕੇ ਗਏ। ਇਹ ਸਰਦਾਰ ਤਰਲੋਚਨ ਸਿੰਘ ਜਿਹੜੇ ਬਹੁਤ ਵੱਡੇ ਸਿੱਖ ਲੀਡਰ ਨੇ, ਦਿੱਲੀ ਦੇ ਵਿੱਚ ਰਾਜ ਸਭਾ ਦੇ ਮੈਂਬਰ ਰਹੇ ਨੇ, ਘੱਟ ਗਿਣਤੀ ਕਮਿਸ਼ਨ ਦੇ ਚੇਅਰਪਰਸਨ ਰਹੇ ਨੇ, ਉਹ ਨਾਲ ਸੀਗੇ। ਇਹਨਾਂ ਨੇ ਫਿਰ ਰਾਸ਼ਟਰਪਤੀ ਦਫ਼ਤਰ ਦੇ ਵਿੱਚ ਉਹ ਪਟੀਸ਼ਨ ਦਿੱਤੀ ਤੇ ਸਟੇ ਲੱਗ ਗਿਆ। ਪਰ 2012 ਤੋਂ ਹੁਣ ਅਸੀਂ 2025 ਚ ਆ ਗਏ ਹਾਂ, ਉਹਨਾਂ ਦੀ ਰਹਿਮ ਦੀ ਪਟੀਸ਼ਨ ਤੇ ਕੋਈ ਫੈਸਲਾ ਨਹੀਂ ਕੀਤਾ, ਨਾ ਕੇਂਦਰ ਸਰਕਾਰ ਨੇ ਨਾ ਅਦਾਲਤਾਂ ਦੇ ਵਿੱਚ, ਕਿਉਂਕਿ ਇਹ ਗੱਲ ਸੁਪਰੀਮ ਕੋਰਟ 'ਚ ਵੀ ਗਈ। ਹੁਣ ਜਿਹੜੀ ਗੱਲ ਹੈ, ਅੱਜ ਵਫਦ ਮਿਲ ਕੇ ਆਇਆ ਹੈ, ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਦੇ ਪ੍ਰਧਾਨ, ਭਾਈ ਗੁਰਚਰਨ ਸਿੰਘ ਗਰੇਵਾਲ, ਹੋਰ ਵੀ ਉਹਨਾਂ ਦੇ ਨਾਲ ਕਈ ਐਸਜੀਪੀਸੀ ਦੇ ਮੈਂਬਰ ਔਰ ਆਗੂ, ਅਹੁਦੇਦਾਰ ਐਸਜੀਪੀਸੀ ਦੇ ਨਾਲ ਸੀ, ਪਟਿਆਲਾ ਜੇਲ੍ਹ 'ਚ ਗਏ। ਗੁਰਚਰਨ ਸਿੰਘ ਗਰੇਵਾਲ ਨੂੰ ਮੈਂ ਸੁਣ ਰਿਹਾ ਸੀ ਇੱਕ ਟੈਲੀਵਿਜ਼ਨ ਚੈਨਲ ਤੇ, ਉਹ ਕਹਿੰਦੇ ਕਿ ਅਸੀਂ ਉਹਨਾਂ ਨਾਲ ਸਿਰਫ ਫਤਿਹ ਬੁਲਾਈ ਹੈ, ਵਫਦ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਉਹਨਾਂ ਨਾਲ ਮੁਲਾਕਾਤ ਕੀਤੀ।
ਤੇ ਗੁਰਚਰਨ ਸਿੰਘ ਗਰੇਵਾਲ ਵੀ ਕਹਿ ਰਹੇ ਨੇ ਕਿ ਬਲਵੰਤ ਸਿੰਘ ਰਾਜੋਆਣਾ ਇਸ ਗੱਲ ਤੇ ਅੜੇ ਹੋਏ ਨੇ ਕਿ ਮੇਰੀ ਰਹਿਮ ਦੀ ਪਟੀਸ਼ਨ ਵਾਪਸ ਲਓ। ਇਹਦਾ ਮਤਲਬ ਹੈ ਕਿ ਉਹ ਚਾਹੁੰਦੇ ਨੇ ਕਿ ਰਹਿਮ ਦੀ ਪਟੀਸ਼ਨ ਵਾਪਸ ਹੋਵੇ ਤੇ ਉਹਨਾਂ ਦੀ ਫਾਂਸੀ ਦੀ ਸਜ਼ਾ ਐਗਜ਼ੀਕਿਊਟ ਹੋਵੇ। ਉਹ ਆਪਣੇ ਵੱਲੋਂ ਰਹਿਮ ਨਹੀਂ ਮੰਗ ਰਹੇ ਔਰ ਉਹਨਾਂ ਨੇ ਅਦਾਲਤ ਦੇ ਵਿੱਚ ਵੀ ਬਲਵੰਤ ਸਿੰਘ ਰਾਜੋਆਣਾ ਨੇ ਕੇਸ ਨਹੀਂ ਲੜਿਆ ਔਰ ਜੋ ਉਹਦੇ ਤੇ ਇਲਜ਼ਾਮ ਲੱਗੇ, ਬਲਵੰਤ ਸਿੰਘ ਰਾਜੋਆਣਾ ਨੇ ਪ੍ਰਵਾਨ ਕੀਤੇ। ਜਿਹੜਾ ਬੇਅੰਤ ਸਿੰਘ ਮਰਡਰ ਕਾਂਡ ਸੀ, ਉਹਦੇ ਵਿੱਚ ਮੁੱਖ ਮੰਤਰੀ ਬੇਅੰਤ ਸਿੰਘ ਤੋਂ ਇਲਾਵਾ ਵੀ ਕਈ ਲੋਕ, 16-17 ਲੋਕ ਦੱਸੇ ਜਾਂਦੇ ਨੇ, ਹੋਰ ਦੁਨੀਆ ਤੋਂ ਚਲੇ ਗਏ ਸੀ, ਜਿਨ੍ਹਾਂ ਦੇ ਵਿੱਚ ਕਈ ਪੁਲਿਸ ਦੇ ਅਫਸਰ ਮੁਲਾਜ਼ਮ ਸੀ। ਔਰ ਬਲਵੰਤ ਸਿੰਘ ਰਾਜੋਆਣਾ ਨੇ ਜੋ ਉਹਦੇ ਤੇ ਇਲਜ਼ਾਮ ਲੱਗੇ ਉਸ ਮਰਡਰ ਦੀ ਸਾਜ਼ਿਸ਼ ਦੇ ਉਹਨੂੰ ਅੰਜਾਮ ਦੇਣ ਦੇ ਨਾਲ ਮਿਲ ਕੇ, ਉਹਨਾਂ ਨੇ ਉਹ ਪ੍ਰਵਾਨ ਕੀਤੇ ਔਰ ਨਾ ਹੀ ਉਹਨਾਂ ਨੇ ਕੋਈ ਰਹਿਮ ਦੀ ਅਪੀਲ ਕੀਤੀ, ਨਾ ਉਹ ਕਹਿੰਦੇ ਵੀ ਮੈਂ ਇਹ ਚਾਹੁੰਦਾ ਕਿ ਮੈਨੂੰ ਮਾਫੀ ਦਿੱਤੀ ਜਾਵੇ। ਅਦਾਲਤਾਂ 'ਚ ਵੀ ਉਹਨਾਂ ਦਾ ਸਟੈਂਡ ਰਿਹਾ। ਉਹ ਕਹਿੰਦੇ ਮੈਂ ਭਾਰਤੀ ਕਾਨੂੰਨ ਵਿਵਸਥਾ, ਆਪਣੇ ਕਾਨੂੰਨ ਨੂੰ, ਜੁਡੀਸ਼ੀਅਲ ਸਿਸਟਮ ਨੂੰ, ਨਿਆਂਇਕ ਵਿਵਸਥਾ ਨੂੰ ਮੈਂ ਨਹੀਂ ਮੰਨਦਾ। ਬਲਵੰਤ ਸਿੰਘ ਰਾਜੋਆਣਾ ਲਗਾਤਾਰ ਹੀ ਕਹਿੰਦਾ ਰਿਹਾ ਕਿ ਉਹਨੂੰ 84 ਕਤਲ, ਜਿਹੜਾ 84 ਦਾ ਬਲੂ ਸਟਾਰ ਆਪਰੇਸ਼ਨ ਸੀ ਔਰ ਜਿਹੜਾ ਸਿੱਖ ਕਤਲੇਆਮ ਸੀ 84 ਦਾ, ਉਹਦਾ ਇਨਸਾਫ ਨਹੀਂ ਮਿਲਿਆ। ਬਲੂ ਸਟਾਰ ਆਪਰੇਸ਼ਨ ਤਸ਼ੱਦਦ ਸੀ ਸਿੱਖ ਭਾਈਚਾਰੇ ਤੇ, ਤੇ ਉਹਨੂੰ ਰੋਸ ਸੀ ਉਹਦਾ। ਉਹਦਾ ਸਟੈਂਡ ਬਲਵੰਤ ਸਿੰਘ ਰਾਜੋਆਣਾ ਦਾ ਬੜਾ ਕਲੀਅਰ ਹੈ। ਪਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ 2012 ਦੇ ਵਿੱਚ ਇਹ ਸਟੈਂਡ ਲਿਆ ਕਿ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਰੱਦ ਹੋਣੀ ਚਾਹੀਦੀ ਹੈ। ਹੁਣ ਅਗਰ ਦੇਖੀਏ ਅਸੀਂ ਤੇ 11.5 ਸਾਲ, 11 ਸਾਲ 6 ਮਹੀਨੇ ਤੋਂ ਵੱਧ ਸਮਾਂ ਬਲਵੰਤ ਸਿੰਘ ਰਾਜੋਆਣਾ ਅੰਡਰ ਟ੍ਰਾਇਲ ਰਿਹਾ, ਜਦੋਂ ਉਹਦੇ ਕੇਸ ਦਾ ਫੈਸਲਾ ਨਹੀਂ ਸੀ ਹੋਇਆ, ਅਦਾਲਤਾਂ 'ਚ ਚੱਲ ਰਿਹਾ ਸੀ। ਔਰ ਫੈਸਲੇ ਤੋਂ ਬਾਅਦ ਲਗਭਗ 18 ਸਾਲ ਬਲਵੰਤ ਸਿੰਘ ਰਾਜੋਆਣਾ ਨੂੰ ਹੋ ਗਏ ਫਾਂਸੀ ਚੱਕੀ 'ਚ ਇੰਤਜ਼ਾਰ ਕਰਦੇ ਨੂੰ ਕਿ ਕੀ ਉਹਨਾਂ ਦੀ ਫਾਂਸੀ ਉਮਰ ਕੈਦ 'ਚ ਤਬਦੀਲ ਹੁੰਦੀ ਹੈ ਜਾਂ ਉਹਨਾਂ ਨੂੰ ਫਾਂਸੀ ਦਾ ਹੁਕਮ ਹੁੰਦਾ ਹੈ। ਔਰ ਇਸੇ ਦਰਮਿਆਨ ਬਲਵੰਤ ਸਿੰਘ ਰਾਜੋਆਣਾ ਉਹ ਕਹਿ ਰਿਹਾ ਕਿ ਰਹਿਮ ਦੀ ਪਟੀਸ਼ਨ ਵਾਪਸ ਲਓ। ਹੁਣ ਇੱਕ ਨਵੀਂ ਪਟੀਸ਼ਨ ਫਿਰ ਪਾਈ ਗਈ ਕਿ ਕੇਂਦਰ ਸਰਕਾਰ ਤੇ ਰਾਸ਼ਟਰਪਤੀ ਭਵਨ ਜਿਹੜੀ ਰਹਿਮ ਦੀ ਪਟੀਸ਼ਨ ਪਾਈ ਗਈ ਹੈ 2012 ਦੀ, ਅੱਜ ਤੱਕ ਉਹਦੇ ਤੇ ਫੈਸਲਾ ਨਹੀਂ ਲੈ ਰਹੇ। ਇਸ ਕਰਕੇ ਮਾਮਲਾ ਸੁਪਰੀਮ ਕੋਰਟ 'ਚ ਗਿਆ ਸੀ। ਹੁਣ 15 ਤਰੀਕ ਕੱਲ੍ਹ ਦੇ ਦਿਨ ਸੁਣਵਾਈ ਹੋ ਸਕਦੀ ਹੈ, ਕਿਉਂਕਿ ਪਿਛਲੀ ਵਾਰੀ ਕੋਰਟ ਨੇ ਡੇਟ ਪਾਈ ਸੀ 15 ਅਕਤੂਬਰ ਦੀ। ਹਾਲਾਂਕਿ ਹਰਜਿੰਦਰ ਸਿੰਘ ਧਾਮੀ ਹੋਣਾਂ ਦਾ ਦਾਅਵਾ ਸੀ ਕੱਲ੍ਹ ਕਿ ਕੇਸ ਅਜੇ ਲਿਸਟਡ ਨਹੀਂ, ਲੱਗਿਆ ਨਹੀਂ ਸੁਪਰੀਮ ਕੋਰਟ ਦੇ ਵਿੱਚ, ਸੁਣਵਾਈ ਦੀ ਜਿਹੜੀ ਲਿਸਟ ਲੱਗਦੀ ਹੈ, ਪਰ ਉਹ ਸੁਪਰੀਮ ਕੋਰਟ ਦਾ ਅਧਿਕਾਰ ਖੇਤਰ ਹੈ, ਉਹ ਕਦੇ ਵੀ ਸੁਪਰੀਮ ਕੋਰਟ ਕਿਸੇ ਵੀ ਕੇਸ ਨੂੰ ਸੁਣ ਸਕਦੀ ਹੈ। ਉਹ ਤਾਂ ਅੱਧੀ ਰਾਤ ਨੂੰ ਖੁੱਲ੍ਹ ਜਾਂਦੀ ਹੈ ਸੁਪਰੀਮ ਕੋਰਟ ਦੇ ਜੱਜ, ਆਪਾਂ ਦੇਖਦੇ ਹਾਂ ਅਗਰ ਉਹਨਾਂ ਨੂੰ ਲੱਗਦਾ ਕਿ ਬਹੁਤ ਜ਼ਿਆਦਾ ਕੋਈ ਚੀਜ਼ ਜ਼ਰੂਰੀ ਹੈ। ਹੁਣ ਅਜਿਹੇ ਹਾਲਾਤਾਂ 'ਚ ਕੱਲ੍ਹ ਦਾ ਦਿਨ ਬਹੁਤ ਮਹੱਤਵਪੂਰਨ ਹੈ। ਭਾਰਤ ਸਰਕਾਰ ਦਾ ਰੁਖ, ਮਨਦੀਪ ਜੀ, ਕੱਲ੍ਹ ਸਾਫ਼ ਹੋਊਗਾ। ਪਾਰਲੀਮੈਂਟ ਦੇ ਵਿੱਚ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਕਹਿ ਚੁੱਕੇ ਨੇ ਕਿ ਬਲਵੰਤ ਸਿੰਘ ਰਾਜੋਆਣਾ, ਉਹਦਾ ਨਾਂ ਨਹੀਂ ਸੀ ਲਿਆ ਬਲਵੰਤ ਸਿੰਘ ਰਾਜੋਆਣਾ ਦਾ, ਉਹ ਕਹਿੰਦੇ ਜਿਹੜਾ ਵਿਅਕਤੀ ਮੁਆਫੀ ਨਹੀਂ ਮੰਗ ਰਿਹਾ, ਇਹ ਨਹੀਂ ਕਹਿ ਰਿਹਾ ਮੈਨੂੰ ਮਾਫ ਕਰ ਦਿਓ, ਇਹ ਨਹੀਂ ਮੰਨ ਰਿਹਾ ਮੇਰੇ ਤੋਂ ਗਲਤੀ ਹੋਈ ਹੈ, ਉਹਨੂੰ ਕਿਵੇਂ ਛੱਡਿਆ ਜਾ ਸਕਦਾ ਹੈ? Akali Dal ਦੇ ਲੀਡਰ ਕਹਿ ਰਹੇ ਨੇ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕੀਤੀ ਸੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550ਵੇਂ ਪ੍ਰਕਾਸ਼ ਪੁਰਬ ਦੇ ਮੌਕੇ ਤੇ, ਤੇ ਭਾਰਤ ਸਰਕਾਰ ਆਪਣਾ ਫੈਸਲਾ ਲਾਗੂ ਕਰੇ, ਨੋਟੀਫਿਕੇਸ਼ਨ ਲਾਗੂ ਕਰੇ। ਪਰ ਇਹ ਉਦੋਂ ਵੀ ਸਾਫ਼ ਨਹੀਂ ਸੀ ਹੋਇਆ ਕਿ ਪ੍ਰਧਾਨ ਮੰਤਰੀ ਨੇ ਜਿਹੜੀ ਬੰਦੀ ਸਿੰਘਾਂ ਦੀ ਰਿਹਾਈ ਕੀਤੀ ਸੀ, ਗੱਲ ਕੀਤੀ ਸੀ, ਉਹਦੇ ਚ ਹਾਲਾਂਕਿ ਕਈ ਬੰਦੀ ਸਿੰਘ ਰਿਹਾ ਹੋਏ ਉਸ ਤੋਂ ਬਾਅਦ। ਇਹ ਨਹੀਂ ਵੀ ਪ੍ਰਧਾਨ ਮੰਤਰੀ ਦੇ ਉਸ ਹੁਕਮ ਨੂੰ ਕਿਸੇ ਨੇ ਨਹੀਂ ਮੰਨਿਆ, ਰਿਹਾ ਵੀ ਹੋਏ ਕਈ ਬੰਦੀ ਸਿੰਘ ਔਰ ਕਈਆਂ ਨੂੰ ਪੈਰੋਲ ਵੀ ਮਿਲਣੇ ਸ਼ੁਰੂ ਹੋਏ। ਪਰ ਜਿੱਥੋਂ ਤੱਕ ਮੇਰੀ ਜਾਣਕਾਰੀ ਹੈ, ਇੱਕ ਕਨਫਿਊਜ਼ਨ ਬਣੀ ਹੋਈ ਸੀ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਵਿੱਚ ਉਹਨਾਂ ਦੇ ਵਿੱਚ ਬਲਵੰਤ ਸਿੰਘ ਰਾਜੋਆਣਾ ਦਾ ਜ਼ਿਕਰ ਸੀ ਜਾਂ ਨਹੀਂ। ਹਾਲੇ ਤੱਕ ਇਹਦੇ ਤੇ ਐਸਜੀਪੀਸੀ ਨੇ ਕੋਈ ਕਲੈਰਿਟੀ ਨਾਲ ਉਹ ਚਿੱਠੀ ਨਹੀਂ ਸਾਹਮਣੇ ਰੱਖੀ ਵੀ ਆਹ ਦੇਖੋ ਜੀ, ਬਲਵੰਤ ਸਿੰਘ ਰਾਜੋਆਣਾ ਦਾ ਨਾਮ ਵੀ ਵਿੱਚ ਸੀ ਜਿਹੜੇ ਪ੍ਰਧਾਨ ਮੰਤਰੀ ਸਾਹਿਬ ਨੇ ਕਹੇ ਸੀ। ਇਹਦੇ ਤੇ ਦੁਚਿੱਤੀ ਹੈ। ਅਗਰ ਇਹਦੇ 'ਚ ਬਲਵੰਤ ਸਿੰਘ ਰਾਜੋਆਣਾ ਦਾ ਨਾਂ ਸੀ ਤੇ ਉਹਨਾਂ ਨੂੰ ਸਾਹਮਣੇ ਲਿਆਉਣਾ ਚਾਹੀਦਾ, ਪਰ ਕਿਉਂਕਿ ਬਲਵੰਤ ਸਿੰਘ ਰਾਜੋਆਣਾ ਦਾ ਤਾਂ ਕੇਸ ਵਿਚਾਰ ਅਧੀਨ ਸੀ ਕੇਂਦਰ ਸਰਕਾਰ ਕੋਲੇ, ਅਗਰ ਪ੍ਰਧਾਨ ਮੰਤਰੀ ਸਾਹਿਬ ਨੇ ਇਹ ਕਹਿ ਹੀ ਦਿੱਤਾ ਸੀ ਕਿ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਕਰ ਰਹੇ ਹਾਂ ਤੇ ਬਲਵੰਤ ਸਿੰਘ ਰਾਜੋਆਣਾ ਦਾ ਨਾਮ ਵਿੱਚ ਸੀ, ਫਿਰ ਤਾਂ ਅਮਿਤ ਸ਼ਾਹ ਉਹਨਾਂ ਨੇ, ਜਿਹੜੇ ਮੁਖੀ ਨੇ, ਗ੍ਰਹਿ ਮੰਤਰੀ ਨੇ ਭਾਰਤ ਦੇ, ਫਿਰ ਤਾਂ ਉਹਨਾਂ ਨੇ ਰਾਸ਼ਟਰਪਤੀ ਨੂੰ ਨਾਮ ਹੀ ਭੇਜ ਦੇਣਾ ਸੀ ਵੀ ਪ੍ਰਧਾਨ ਮੰਤਰੀ ਸਾਹਿਬ ਨੇ ਤਾਂ ਰਿਹਾਈ ਕਰਤੀ ਜੀ, ਵੀ ਬੰਦੀ ਸਿੰਘ ਰਿਹਾ ਕਰਨੇ ਆ ਤੇ ਅਸੀਂ ਇਹਨਾਂ ਦੀ ਫਾਂਸੀ ਦੀ ਜਿਹੜੀ ਉਹ ਰਹਿਮ ਦੀ ਪਟੀਸ਼ਨ ਹੈ ਉਹ ਮਨਜ਼ੂਰ ਕਰ ਲਈ। ਪਰ ਰਾਸ਼ਟਰਪਤੀ ਦਫ਼ਤਰ ਨੂੰ, ਰਾਸ਼ਟਰਪਤੀ ਭਵਨ ਨੂੰ ਇਹ ਨਹੀਂ ਭੇਜਿਆ ਗਿਆ ਕਿ ਬਲਵੰਤ ਸਿੰਘ ਰਾਜੋਆਣਾ ਦਾ ਨਾਮ ਸੀਗਾ ਉਹਨਾਂ 20ਵਾਂ ਦੇ ਵਿੱਚ, ਜੋ ਮੈਨੂੰ ਲੱਗਦਾ ਹੈ। ਇਸ ਕਰਕੇ ਹੁਣ ਜਿਹੜੀ ਸੁਪਰੀਮ ਕੋਰਟ 'ਚ ਸੁਣਵਾਈ ਹੈ, ਪਿਛਲੀ ਵਾਰੀ ਸੁਪਰੀਮ ਕੋਰਟ ਨੇ ਕਹਿਤਾ ਕਿ ਅਸੀਂ ਤਾਂ ਫਾਂਸੀ ਦੀ ਸਜ਼ਾ ਤੇ ਬਲਵੰਤ ਸਿੰਘ ਰਾਜੋਆਣਾ ਦੀ ਰੋਕ ਵੀ ਨਹੀਂ ਲਾਈ, ਫਾਂਸੀ ਅੱਜ ਤੱਕ ਕਿਉਂ ਨਹੀਂ ਦਿੱਤੀ ਗਈ? ਸੁਪਰੀਮ ਕੋਰਟ ਕਹਿ ਰਿਹਾ ਹੈ ਕਿ ਅਸੀਂ ਚੀਫ ਜਸਟਿਸ ਆਫ ਇੰਡੀਆ the bench ਉਹ ਕਹਿ ਰਿਹਾ ਹੈ, ਹਾਲਾਂਕਿ ਉਹਦੇ ਚ ਚੀਫ ਜਸਟਿਸ ਆਫ ਇੰਡੀਆ ਨਹੀਂ ਸੀ, ਹੋਰ ਮੇਰੇ ਖਿਆਲ ਸੀਨੀਅਰ ਜੱਜ ਸੀਗੇ, ਕਿਉਂਕਿ ਉਹ ਸੁਪਰੀਮ ਕੋਰਟ ਦਾ ਬੈਂਚ ਹੈ, ਸੋ ਇਸ ਕਰਕੇ ਅਸੀਂ ਮੰਨਦੇ ਹਾਂ ਕਿ ਚੀਫ ਜਸਟਿਸ ਆਫ ਇੰਡੀਆ ਜਿਹੜੇ ਸੁਪਰੀਮ ਨੇ, ਉਹ ਜਦੋਂ ਕਹਿ ਰਹੇ ਨੇ ਕਿ ਫਾਂਸੀ ਕਿਉਂ ਨਹੀਂ ਲਾਈ, ਇਹਦਾ ਮਤਲਬ ਹੈ ਕਿ ਸੁਪਰੀਮ ਕੋਰਟ ਨੇ ਵੱਡੀ ਟਿੱਪਣੀ ਕੀਤੀ। ਹੁਣ ਸਰਕਾਰ, ਅਗਰ ਕੱਲ ਸੁਣਵਾਈ ਹੁੰਦੀ ਹੈ ਜਾਂ ਹੁਣ ਤੱਕ ਸਰਕਾਰ ਨੇ ਕੀ ਜਵਾਬ ਦਿੱਤਾ ਹੈ ਕਿ ਫਾਂਸੀ ਕਿਉਂ ਨਹੀਂ ਦਿੱਤੀ? ਕੀ ਇਸ ਕਰਕੇ ਨਹੀਂ ਦਿੱਤੀ ਵੀ ਰਹਿਮ ਦੀ ਪਟੀਸ਼ਨ ਪੈਂਡਿੰਗ ਹੈ? ਜੇ ਪੈਂਡਿੰਗ ਹੈ ਤੇ ਹੁਣ ਤੱਕ ਸਰਕਾਰ ਨੇ ਫੈਸਲਾ ਕਿਉਂ ਨਹੀਂ ਕੀਤਾ? ਕੀ ਸਰਕਾਰ ਸੁਪਰੀਮ ਕੋਰਟ 'ਚ ਇਹ ਕਹੇਗੀ ਕਿ ਇੱਕ ਕੈਦੀ ਜਿਹਨੂੰ ਫਾਂਸੀ ਦੀ ਸਜ਼ਾ ਹੋਈ ਹੈ, ਉਹ ਇਹ ਮੰਨਦਾ ਹੀ ਨਹੀਂ ਕਿ ਮੈਨੂੰ ਮਾਫੀ ਦਿਓ, ਉਹ ਮੰਗ ਹੀ ਨਹੀਂ ਰਿਹਾ ਮੈਨੂੰ ਮਾਫੀ ਦਿਓ, ਉਹ ਕਹਿੰਦਾ ਮੈਂ ਸੰਵਿਧਾਨ ਕਾਨੂੰਨ 'ਚ ਇਹਦੇ 'ਚ ਭਰੋਸਾ ਨਹੀਂ ਰੱਖਦਾ, ਪਰ ਕਾਨੂੰਨ ਇਹ ਕਹਿੰਦਾ ਕਿ ਅਗਰ ਪੀੜਤ, ਵਿਕਟਮ ਜਾਂ ਕੈਦੀ, ਦੋਸ਼ੀ ਕੋਈ ਵੀ ਕਹਿ ਲਈਏ, ਅਗਰ ਉਹ ਆਪ ਮਾਫੀ ਨਹੀਂ ਮੰਗਦਾ ਤੇ ਉਹਦੇ ਲਈ ਕੋਈ ਸੰਸਥਾ ਜਾਂ ਉਹਨਾਂ ਦਾ ਪਰਿਵਾਰ ਦਾ ਮੈਂਬਰ ਪਟੀਸ਼ਨ ਪਾ ਸਕਦਾ ਹੈ। ਪਰ ਭਾਰਤ ਸਰਕਾਰ ਨੇ ਰਹਿਮ ਦੀ ਪਟੀਸ਼ਨ ਰੱਦ ਨਹੀਂ ਕੀਤੀ, ਜਿਹੜੀ ਸੁਪਰੀਮ ਕੋਰਟ 'ਚ ਇੱਕ ਲਾਭਕਾਰੀ ਫੈਸਲਾ ਬਣ ਸਕਦਾ ਹੈ ਬਲਵੰਤ ਸਿੰਘ ਰਾਜੋਆਣਾ ਲਈ। ਹੁਣ ਸੁਪਰੀਮ ਕੋਰਟ ਜਾਂ ਤਾਂ ਭਾਰਤ ਸਰਕਾਰ ਨੂੰ ਕਹਿ ਸਕਦੀ ਹੈ ਵੀ ਅਸੀਂ ਫੈਸਲਾ ਦੇ ਦਿੰਦੇ ਹਾਂ, ਉਹ ਭਾਰਤ ਸਰਕਾਰ ਨੇ ਤਾਂ ਜਵਾਬ ਮੰਗਿਆ, ਸੁਪਰੀਮ ਕੋਰਟ ਨੇ ਫੈਸਲਾ ਦੇਣਾ। ਹੁਣ ਜਾਂ ਤਾਂ ਸੁਪਰੀਮ ਕੋਰਟ ਉਹਦੀ ਰਹਿਮ ਦੀ ਪਟੀਸ਼ਨ ਨੂੰ ਇਹ ਕਹੇਗੀ ਕਿ ਸਰਕਾਰ ਨੇ ਇਹਦੇ ਤੇ ਫੈਸਲਾ ਨਹੀਂ ਲਿਆ, ਦੇਰੀ ਬਹੁਤ ਹੋ ਗਈ, 18 ਸਾਲ ਹੋ ਗਏ, ਤੇ ਸੁਪਰੀਮ ਕੋਰਟ ਉਹਦੀ ਫਾਂਸੀ ਨੂੰ ਉਮਰ ਕੈਦ 'ਚ ਬਦਲ ਸਕਦੀ ਹੈ। ਪਰ ਇਹ ਸੰਭਾਵਨਾ ਘੱਟ ਹੈ ਕਿ ਉਹਦੀ ਉਮਰ ਕੈਦ ਦੇ ਨਾਲ ਹੀ ਰਿਹਾਈ ਹੋ ਜਾਊਗੀ, ਕਿਉਂਕਿ ਇਹ ਤਰਕ ਸਰਕਾਰ ਸੁਪਰੀਮ ਕੋਰਟ ਕੋਲੇ ਜਾਊਗਾ ਕਿ ਉਹ ਵਿਅਕਤੀ ਕਹਿ ਰਿਹਾ ਹੈ ਕਿ ਮੈਨੂੰ ਮਾਫੀ ਨਹੀਂ ਚਾਹੀਦੀ, ਮੈਂ ਭਰੋਸਾ ਨਹੀਂ ਕਰਦਾ ਕਾਨੂੰਨ ਵਿਵਸਥਾ 'ਚ, ਇਹਦੇ 'ਚ, ਨਿਆਂ ਵਿਵਸਥਾ 'ਚ। ਉਸ ਕੇਸ 'ਚ ਅਦਾਲਤ ਅਗਰ ਫਾਂਸੀ ਨੂੰ ਤਾਂ ਉਮਰ ਕੈਦ 'ਚ ਬਦਲ ਸਕਦੀ ਹੈ ਮੈਨੂੰ ਲੱਗਦਾ ਹੈ, ਪਰ ਉਹ ਤਾਂ ਉਮਰ ਕੈਦ ਦੇ ਸਕਦੀ ਹੈ ਵੀ ਫਿਰ ਸਾਰੀ ਉਮਰ ਉਮਰ ਕੈਦ, ਇਹ ਵੀ ਸਰਕਾਰ ਸੁਪਰੀਮ ਕੋਰਟ ਫੈਸਲਾ ਕਰ ਸਕਦੀ ਹੈ ਔਰ ਸੁਪਰੀਮ ਕੋਰਟ ਰਿਹਾਈ ਵੀ ਕਰ ਸਕਦੀ ਹੈ। ਦੇਖੋ, ਸੁਪਰੀਮ ਕੋਰਟ ਸੁਪਰੀਮ ਹੈ, ਸੁਪਰੀਮ ਕੋਰਟ ਤੋਂ ਉੱਪਰ ਤਾਂ ਰਾਸ਼ਟਰਪਤੀ ਦਾ ਦਫ਼ਤਰ ਹੀ ਹੈ। ਰਾਸ਼ਟਰਪਤੀ ਦੇ ਦਫ਼ਤਰ ਨੇ ਪਹਿਲਾਂ ਹੀ ਕਹਿਤਾ ਕਿ ਅਸੀਂ ਵਿਚਾਰ ਕਰ ਰਹੇ ਹਾਂ ਤੇ ਉਹਨਾਂ ਨੇ ਅੱਜ ਤੱਕ ਵਿਚਾਰ ਕੀਤਾ ਨਹੀਂ 12 ਤੋਂ ਬਾਅਦ। ਇਸ ਕਰਕੇ ਹੁਣ ਸੁਪਰੀਮ ਕੋਰਟ ਦਾ ਅਧਿਕਾਰ ਖੇਤਰ ਹੈ। ਸੁਪਰੀਮ ਕੋਰਟ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ 'ਚ ਬਦਲ ਸਕਦੀ, ਤਾਂ ਉਮਰ ਉਮਰ ਕੈਦ ਕਰ ਸਕਦੀ ਹੈ ਜਾਂ ਰਿਹਾਈ ਕਰ ਸਕਦੀ ਹੈ। ਇਹ ਹੁਣ ਸਾਰਾ ਕੁਝ ਸੁਪਰੀਮ ਕੋਰਟ ਦੇ ਹੱਥ 'ਚ ਹੈ। ਅਗਰ ਕੱਲ ਸੁਣਵਾਈ ਹੁੰਦੀ ਹੈ ਤੇ ਕੱਲ ਦੀ ਸੁਣਵਾਈ 'ਚ ਕੀ ਕੋਈ ਫੈਸਲੇ ਤੇ ਗੱਲ ਆਉਂਦੀ ਹੈ ਜਾਂ ਸੁਪਰੀਮ ਕੋਰਟ ਕੱਲ ਸਰਕਾਰ ਦਾ ਪੱਖ ਲੈ ਕੇ ਫੈਸਲਾ ਰਾਖਵਾਂ ਰੱਖ ਲੂਗੀ ਕਿ ਅਸੀਂ ਅਗਲੇ ਦਿਨਾਂ 'ਚ ਫੈਸਲਾ ਕਰਾਂਗੇ। ਪਰ ਇਹ ਦਿਨ ਬੜੇ ਮਹੱਤਵਪੂਰਨ ਬਲਵੰਤ ਸਿੰਘ ਰਾਜੋਆਣਾ ਦੇ ਮਾਮਲੇ ਦੇ ਵਿੱਚ ਬਣੇ ਨੇ।
ਉਧਰ ਕੋਟਕਪੂਰਾ ਦੇ ਵਿੱਚ giani harpreet singh ਦੀ ਅਗਵਾਈ ਦੇ ਵਿੱਚ ਅੱਜ ਦੇ ਦਿਨ ਨੂੰ ਲਾਹਨਤ ਦਿਹਾੜੇ ਦੇ ਤੌਰ ਤੇ ਹੰਢਾਇਆ ਗਿਆ। ਇਸ ਲਾਹਨਤ ਦਿਹਾੜੇ ਦੇ ਉੱਪਰ ਕਰਿਓ ਆਪਣੀ ਜਿਹੜੀ ਗੱਲ ਆ ਉਹ ਸਾਂਝੀ ਡੱਲਾ ਜੀ।
ਦੇਖੋ, ਜਿਹੜਾ ਕੋਟਕਪੂਰਾ ਦੇ ਵਿੱਚ ਸੰਗਤ ਇਕੱਠੀ ਹੋਈ ਔਰ ਉਹਨਾਂ ਨੇ ਗੋਲ ਚੌਂਕ ਹੈ ਕੋਟਕਪੂਰਾ ਦੇ ਵਿੱਚ, ਉੱਥੇ ਅੱਜ ਦਾ ਦਿਨ ਹੈ ਜਿਹੜਾ ਇਹ ਲਾਹਨਤ ਦਿਹਾੜੇ ਦੇ ਰੂਪ ਦੇ ਵਿੱਚ ਹੰਢਾਇਆ। ਇਹਦੇ ਤੇ ਪ੍ਰੈਸ ਨੋਟ ਆਇਆ ਪੁਨਰ ਸੁਰਜੀਤ akali dal ਦਾ, ਮੈਂ ਵੇਖ ਰਿਹਾ ਸੀ giani harpreet singh ਉੱਥੇ ਉਚੇਚੇ ਤੌਰ ਤੇ ਪਹੁੰਚੇ, ਵੱਡੀ ਗਿਣਤੀ 'ਚ ਉੱਥੇ ਸੰਗਤ ਪਹੁੰਚੀ। ਔਰ ਕਿਉਂਕਿ 2015 ਚ ਅੱਜ ਦੇ ਦਿਨ 14 ਅਕਤੂਬਰ 2015 ਦੇ ਦਿਨ ਸਾਨੂੰ ਪਤਾ ਹੈ ਕੋਟਕਪੂਰਾ ਬਹਿਬਲ ਕਲਾਂ ਜਿਹੜਾ ਪੂਰਾ ਉਹ ਇਲਾਕਾ ਹੈ, ਉੱਥੇ ਕਿੱਡਾ ਦੁੱਖ ਪਸਰਿਆ ਸੀ।
ਔਰ ਤੁਸੀਂ ਵੇਖੋ ਮਨਦੀਪ ਜੀ, ਤਸਵੀਰਾਂ ਵੀ ਹਾਲਾਂਕਿ ਆਈਆਂ ਨੇ। ਬਹਿਬਲ ਕਲਾਂ ਦੇ ਦੋ ਸ਼ਹੀਦਾਂ ਲਈ 14 ਅਕਤੂਬਰ 2015 ਦੇ ਦਿਨ ਭਾਈ ਕ੍ਰਿਸ਼ਨ ਭਗਵਾਨ ਸਿੰਘ ਜੀ ਤੇ ਸਰਦਾਰ ਗੁਰਜੀਤ ਸਿੰਘ ਸਰਾਵਾਂ ਦੀ ਜਿਹੜੀ ਸ਼ਹੀਦੀ ਹੋਈ ਸੀ, ਤੁਹਾਨੂੰ ਯਾਦ ਹੋਣਾ ਕਿ ਜਦੋਂ ਪ੍ਰਦਰਸ਼ਨ ਕਰ ਰਹੀ ਸੀ ਸੰਗਤ ਤੇ ਉਹਨਾਂ ਇਲਾਕਿਆਂ ਦੇ ਵਿੱਚ ਜਿਹੜੀ ਪੁਲਿਸ ਦੀ ਗੋਲੀਬਾਰੀ ਸੀ, ਉਹਦੇ ਚ ਸ਼ਹੀਦ ਹੋਏ ਸੀ ਦੋ ਸਿੰਘ, ਉਹਨਾਂ ਨੂੰ ਯਾਦ ਕੀਤਾ ਗਿਆ। ਪਰ ਕਿਉਂਕਿ ਇਨਸਾਫ ਨਹੀਂ ਮਿਲਿਆ, 10 ਸਾਲ, 10 ਸਾਲ ਹੋ ਗਏ, ਪੂਰਨ ਇਨਸਾਫ ਨਹੀਂ ਮਿਲਿਆ ਬੇਅਦਬੀ ਦੇ ਮਾਮਲਿਆਂ ਦਾ, ਇਸ ਗੋਲੀ ਕਾਂਡ ਦਾ, ਇਸ ਕਰਕੇ ਅੱਜ ਦੇ ਦਿਨ ਨੂੰ ਲਾਹਨਤ ਦਿਹਾੜੇ ਦੇ ਰੂਪ ਦੇ ਵਿੱਚ ਹੰਢਾਇਆ ਤਾਂ ਕਿ ਪੁਲਿਸ ਪ੍ਰਸ਼ਾਸਨ ਨੂੰ, ਸਿਵਲ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਇਹ ਯਾਦ ਕਰਾਇਆ ਜਾ ਸਕੇ ਕਿ ਤੁਹਾਡਾ ਪਰਮ ਕਰਤੱਵ ਇਨਸਾਫ ਦੇਣਾ ਹੈ ਇਸ ਤਰ੍ਹਾਂ ਦੇ ਮਾਮਲਿਆਂ ਦੇ ਵਿੱਚ। ਔਰ ਜਿਹੜਾ ਅੱਜ ਸੀ, ਸਿੱਖ ਸੰਗਤ ਉੱਥੇ ਇਕੱਠੀ ਹੋਈ ਔਰ ਉਹਨਾਂ ਨੇ ਸਵੇਰੇ ਗੁਰੂ ਸਾਹਿਬ ਦੇ ਜਾਪ ਨਾਲ ਆਪਣੇ ਰੋਸ ਧਰਨੇ ਦੀ ਸ਼ੁਰੂਆਤ ਕੀਤੀ। ਜਿਹੜਾ ਲਾਹਨਤ ਦਿਹਾੜਾ ਸੀ, ਰੋਸ ਧਰਨੇ ਦੇ ਨਾਲ ਦਿਨ ਦੀ ਸ਼ੁਰੂਆਤ ਕੀਤੀ ਔਰ ਸ਼ਰਧਾਂਜਲੀ ਦਿੱਤੀ ਜਿਹੜੇ ਸ਼ਹੀਦ ਸੀ। ਔਰ giani harpreet singh ਇਸ ਮੌਕੇ ਉਚੇਚੇ ਤੌਰ ਤੇ ਰਹੇ, ਜਿਹੜੇ ਸਾਬਕਾ ਜਥੇਦਾਰ ਵੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਔਰ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਵੀ ਸਾਬਕਾ ਜਥੇਦਾਰ ਰਹੇ ਨੇ, ਉਹ ਉਚੇਚੇ ਤੌਰ ਤੇ ਰਹੇ। ਉਹ ਕਹਿੰਦੇ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਖਿਲਾਫ ਇਨਸਾਫ ਦੀ ਮੰਗ ਕਰਦੀ ਸੰਗਤ ਤੇ ਬੱਤੀਆਂ ਵਾਲਾ ਚੌਂਕ ਕੋਟਕਪੂਰਾ ਵਿਖੇ ਉਸ ਸਮੇਂ ਦੀ akali ਭਾਜਪਾ ਸਰਕਾਰ ਵੱਲੋਂ ਚਲਾਈ ਗੋਲੀ ਅਤੇ ਢਾਹੇ ਗਏ ਜ਼ੁਲਮ punjab ਦੇ ਇਤਿਹਾਸ ਤੇ ਕਾਲਾ ਧੱਬਾ ਹਨ। ਅੱਜ ਤੱਕ ਵੀ ਜ਼ਿੰਮੇਦਾਰਾਂ ਵਿਰੁੱਧ ਕੋਈ ਠੋਸ ਕਾਰਵਾਈ ਨਾ ਹੋਣਾ ਕਾਬਿਲੇ ਅਫਸੋਸ ਹੈ। ਜਥੇਦਾਰ giani harpreet singh ਕਹਿੰਦੇ ਕਿ ਅਸੀਂ ਉਹਨਾਂ ਸ਼ਹੀਦਾਂ ਨੂੰ ਯਾਦ ਕੀਤਾ ਜਿਨ੍ਹਾਂ ਨੇ ਗੁਰੂ ਮਰਿਆਦਾ ਦੀ ਰੱਖਿਆ ਲਈ ਆਪਣੀ ਜਾਨ ਨਿਛਾਵਰ ਕੀਤੀ। ਇਹ ਸਮਾਗਮ ਸਿਰਫ ਯਾਦਗਾਰੀ ਹੀ ਨਹੀਂ, ਇਹ ਸਾਡਾ ਨਿਆਂ ਲਈ ਸੰਘਰਸ਼ ਹੈ ਜੋ ਤਦ ਤੱਕ ਜਾਰੀ ਰਹੇਗਾ ਜਦ ਤੱਕ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲਦੀ। ਇੱਕ ਦਹਾਕਾ ਗੁਜ਼ਰ ਗਿਆ, ਵਾਰ-ਵਾਰ ਸਰਕਾਰਾਂ ਇਨਸਾਫ ਦਾ ਦਾਅਵਾ ਕਰਕੇ ਮੁੱਕਰ ਗਈਆਂ, ਸਿੱਖਾਂ ਨਾਲ ਧੋਖਾ ਹੋਇਆ। ਮੇਰਾ ਸਪਸ਼ਟ ਮਤ ਹੈ ਕਿ ਇਹਨਾਂ ਸਭ ਘਟਨਾਵਾਂ ਸੰਬੰਧੀ ਇੱਕ ਵਾਈਟ ਪੇਪਰ ਜਾਰੀ ਕਰਨਾ ਸਮੇਂ ਦੀ ਲੋੜ ਹੈ ਤਾਂ ਜੋ ਸੱਚਾਈ ਸਾਹਮਣੇ ਆ ਸਕੇ। ਅਸੀਂ ਤਿੰਨਾਂ ਹੀ ਸਰਕਾਰਾਂ ਦੇ ਦੋਸ਼ਾਂ ਦੀ ਨਿਸ਼ਾਨਦੇਹੀ ਕਰਕੇ ਉਹਨਾਂ ਨੂੰ ਪੰਥ ਦੀ ਕਚਹਿਰੀ ਵਿੱਚ ਖੜ੍ਹਾ ਕਰ ਸਕੀਏ ਅਤੇ ਇਨਸਾਫ ਲਈ ਚਾਰਾਜੋਈ ਕਰ ਸਕੀਏ। ਸੋ akali ਭਾਜਪਾ, ਕਾਂਗਰਸ ਔਰ ਹੁਣ ਆਮ ਆਦਮੀ ਪਾਰਟੀ, ਤਿੰਨਾਂ ਸਰਕਾਰਾਂ ਤੇ ਉਹਨਾਂ ਨੇ ਇੱਕ ਤਰੀਕੇ ਨਾਲ ਸਵਾਲ ਖੜ੍ਹੇ ਕੀਤੇ ਨੇ। ਸੋ giani harpreet singh ਦੀ ਅਗਵਾਈ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਉੱਥੇ ਜਿਹੜੀ ਸਿੱਖ ਸੰਗਤ ਹੈ ਉਹ ਇਸ ਰੋਸ ਧਰਨੇ ਦੇ ਵਿੱਚ ਉੱਥੇ ਮੌਜੂਦ ਰਹੀ। ਸਕਰੀਨ ਤੇ ਤਸਵੀਰ ਵੀ ਜਿਹੜੀ ਹੈ ਮਨਦੀਪ ਸਿੰਘ ਜੀ ਤੁਸੀਂ ਵਿਖਾਈ ਹੈ। ਸੋ ਹੁਣ ਉਮੀਦ ਕਰਦੇ ਹਾਂ ਕਿ ਆਉਂਦੇ ਸਮੇਂ 'ਚ ਜ਼ਰੂਰ ਇਨਸਾਫ ਵਾਲੇ ਪਾਸੇ ਅਸੀਂ ਵਧੀਏ ਤੇ ਇਨਸਾਫ ਮਿਲੇ।
ਜੀ। ਸੋ ਡੱਲਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਇਹਨਾਂ ਅਹਿਮ ਸਵਾਲਾਂ ਦੇ ਉੱਪਰ ਆਪਣੇ ਵਿਚਾਰ ਸਾਂਝੇ ਕੀਤੇ। ਸੋ ਦਰਸ਼ਕਾਂ ਤੋਂ ਵੀ ਇਜਾਜ਼ਤ ਲੈਂਦੇ ਹਾਂ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਧੰਨਵਾਦ।